SarDarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਮੁਰਦੇ ਦੀ ਤਾਕਤ। ਸੱਜਰੇ ਬਣੇ ਪਾਕਿਸਤਾਨ ਵਿੱਚ ਗੋਗੀਰਾ ਬ੍ਰਾਂਚ ਨਹਿਰ ਦੇ ਕੰਢੇ ਇੱਕ ਬੰਗਲੇ ਵਿੱਚ ਮੇਰਾ ਬਸੇਰਾ ਸੀ। ਇੱਥੋਂ ਥੋੜ੍ਹੀ ਦੂਰ ਸੱਚੇ ਸੌਦੇ ਦਾ ਰਿਫਿਊਜੀ ਕੈਂਪ ਸੀ। ਇਹ ਕੈਂਪ ਮੇਰੇ ਕਿਆਸ ਵਿੱਚ ਪੱਛਮੀ ਪੰਜਾਬ ਦਾ ਸਭ ਤੋਂ ਵੱਡਾ ਰਿਫਿਊਜੀ ਕੈਂਪ ਸੀ। 2-3 ਮੀਲਾਂ ਦੇ ਘੇਰੇ ਵਿੱਚ ਕੋਈ 2 ਲੱਖ ਜੀਅ ਡੱਕੇ ਹੋਏ ਸਨ। ਇਹਨਾਂ ਦੀ ਹਿਫ਼ਾਜ਼ਤ ਲਈ ਗੜ੍ਹਵਾਲੀਆਂ ਦੀਆਂ ਦੋ ਪਲਟੂਨਾਂ ਬੰਗਲੇ ਦੇ ਬਾਹਰ ਪਲਾਟਾਂ ਵਿੱਚ ਤੰਬੂ ਲਾ ਕੇ ਰਹਿੰਦੀਆਂ ਸਨ। ਪਾਕਿਸਤਾਨ ਸਰਕਾਰ ਨੇ ਵੀ ਪਾਕਿਸਤਾਨ ਆਰਮਡ ਪੁਲਿਸ ਦੇ ਕੋਈ 50 ਆਦਮੀ ਇਸ ਬੰਗਲੇ ਦੇ ਨੇੜੇ ਬਿਠਾਏ ਹੋਏ ਸਨ। ਇਹਨਾਂ ਦਾ ਕੰਮ ਵੀ ਰਿਫਿਊਜੀ ਕੈਂਪ ਦੀ ਰਾਖੀ ਦੱਸਿਆ ਜਾਂਦਾ ਸੀ। ਅਸਲ ਵਿੱਚ ਉਹ ਕੈਂਪ ਵਾਲਿਆਂ ਦੀ ਰਾਖੀ ਨਹੀਂ ਕਰਦੇ ਸਨ, ਸਗੋਂ ਕੈਂਪ ਵਾਲਿਆਂ ਤੋਂ ਬਾਹਰਲੇ ਪਿੰਡਾਂ ਦੀ ਰਾਖੀ ਕਰਦੇ ਸਨ। ਸਰਕਾਰ ਨੂੰ ਇਹ ਸ਼ਿਕਾਇਤ ਸੀ ਕਿ ਰਾਤ ਵੇਲੇ ਕੈਂਪ ਵਿੱਚੋਂ ਸਿੱਖ ਬੰਦੂਕਾਂ ਲੈ ਕੇ ਤੇ ਘੋੜਿਆਂ ਤੇ ਚੜ੍ਹ ਕੇ ਦੂਰ-ਦੂਰ ਦੇ ਪਿੰਡਾਂ ਵਿੱਚ ਜਾ ਕੇ ਬਲਦੇ ਫਸਾਦ ਕਰਦੇ ਹਨ। ਪਾਕਿਸਤਾਨ ਪੁਲਿਸ ਦੇ ਇਹ ਸਿਪਾਹੀ, ਜਿਹੜੇ ਸਾਰੇ ਦੇ ਸਾਰੇ ਫੌਜ ਵਿੱਚ ਸੱਜਰੇ ਕੱਢੇ ਹੋਏ ਸ਼ਾਸ਼ੀ ਸਨ, ਕੈਂਪ ਦੇ ਦੁਆਲੇ ਚੱਕਰ ਲਾਉਂਦੇ ਰਹਿੰਦੇ ਤੇ ਜਿਹੜਾ ਬੰਦਾ ਕੈਂਪ ਦੇ ਬਾਹਰ ਭੌਂਦਾ ਮਿਲ ਜਾਂਦਾ, ਉਸ ਨੂੰ ਗੋਲੀ ਮਾਰ ਦਿੰਦੇ। ਗੜ੍ਹਵਾਲੀਆਂ ਨੂੰ ਇਸ ਗੱਲ ਦਾ ਪਤਾ ਸੀ, ਪਰ ਉਹ ਬੇਵੱਸ ਸਨ। ਉਸ ਵੇਲੇ ਜੋ ਥੋੜ੍ਹਾ ਬਹੁਤ ਕਾਨੂੰਨ ਹੈ ਸੀ, ਉਸ ਦੇ ਮੁਤਾਬਕ ਕੈਂਪ ਵਿੱਚ ਰਹਿੰਦੇ ਕਿਸੇ ਬੰਦੇ ਲਈ ਕੈਂਪ ਤੋਂ ਬਾਹਰ ਭੌਣਾ ਜੁਰਮ ਸੀ, ਭਾਵੇਂ ਕੈਂਪ ਦੇ ਨਾਲ ਲੱਗਦੀ ਪੈਲੀ ਉਸ ਦੀ ਆਪਣੀ ਮਾਲਕੀ ਹੀ ਕਿਉਂ ਨਾ ਹੋਵੇ। ਪੁਲਿਸ ਦੀ ਬੋਲੀ ਵਿੱਚ ਸ਼ਾਸ਼ੀ ਉਸ ਬਾਰੇ ਇਹ ਕਹਿੰਦੇ ਸਨ ਕਿ ਉਹ ਕਿੱਧਰੇ ਵਾਰਦਾਤ ਕਰਨ ਚੱਲਿਆ ਸੀ। ਦੋਹਾਂ ਧਿਰਾਂ ਨੂੰ ਇਹ ਤੇ ਪਤਾ ਸੀ ਕਿ ਵਾਰਦਾਤ ਕਰਨ ਜਾਣ ਵਾਲੇ ਨੂੰ ਮੌਤ ਦੀ ਸਜ਼ਾ ਨਹੀਂ ਦਿੱਤੀ ਜਾ ਸਕਦੀ, ਪਰ ਸ਼ਾਸ਼ੀ ਸੱਜਰੀ ਲੋਥ ਕਦੀ ਲੱਭਣ ਹੀ ਨਾ ਦਿੰਦੇ ਤੇ ਨਾ ਕਦੀ ਇਹ ਮੰਨਦੇ ਕਿ ਉਹਨਾਂ ਕਿਸੇ ਨੂੰ ਗੋਲੀ ਮਾਰੀ ਹੈ। ਹੌਲੀ-ਹੌਲੀ ਕੈਂਪ ਦੇ ਲੋਕੀ ਪੈਦਲ ਕਾਫ਼ਲਿਆਂ ਵਿੱਚ, ਮੋਟਰਾਂ ਵਿੱਚ ਤੇ ਗੱਡੀਆਂ ਵਿੱਚ ਉੱਥੋਂ ਨਿਕਲਦੇ ਗਏ ਤੇ ਕੈਂਪ ਸੌੜਾ ਹੁੰਦਾ ਗਿਆ। ਪਰ ਸ਼ਾਸ਼ੀਆਂ ਦੇ ਡਰ ਨੇ ਇਸ ਨੂੰ ਹੋਰ ਵੀ ਸੌੜਾ ਕਰ ਦਿੱਤਾ ਸੀ। ਕੋਈ ਆਦਮੀ ਆਪਣੀ ਟੱਪਰੀ ਤੋਂ ਬਹੁਤ ਦੂਰ ਟੱਟੀ ਫਿਰਨ ਨਾ ਜਾਂਦਾ, ਕੋਈ ਕੋਲ ਵਹਿੰਦੇ ਸੂਏ ਤੇ ਹੱਥ ਧੋਣ ਵੀ ਨਾ ਜਾਂਦਾ। ਕਹਿੰਦੇ, ਸ਼ਾਸ਼ੀ ਗੋਲੀ ਮਾਰ ਦੇਣਗੇ। ਉਹਨਾਂ ਵਿੱਚੋਂ ਕਿਸੇ ਨੇ ਕਿਸੇ ਸ਼ਾਸ਼ੀ ਨੂੰ ਉਸ ਦੇ ਨੇੜੇ ਖਲੋ ਕੇ ਨਹੀਂ ਵੇਖਿਆ ਸੀ। ਨੀਮ ਸਲੇਟੀ ਵਰਦੀਆਂ ਪਾ ਕੇ ਤੇ ਹੱਥ ਵਿੱਚ ਬੰਦੂਕ ਫੜੀ ਭੌਂਦਿਆਂ ਨੂੰ ਉਹ ਦੂਰੋਂ ਦੇਖ ਕੇ ਉਹਨਾਂ ਵੱਲ ਉਂਗਲਾਂ ਕਰਦੇ, ਪਰ ਕਦੀ ਕਿਸੇ ਨੇ ਉਹਨਾਂ ਦੇ ਕੋਲ ਹੋਣ ਜਾਂ ਉਹਨਾਂ ਨਾਲ ਗੱਲ ਕਰਨ ਦਾ ਹੌਸਲਾ ਨਹੀਂ ਸੀ ਪਿਆ। ਗੜ੍ਹਵਾਲੀ ਇਹ ਜਾਣਦੇ ਸਨ ਕਿ ਕੈਂਪ ਦੇ ਲੋਕ ਸ਼ਾਸ਼ੀਆਂ ਤੋਂ ਬਹੁਤ ਡਰਦੇ ਹਨ। ਜਦੋਂ ਉਹ ਕੈਂਪ ਦੇ ਅੰਦਰ ਡਿਊਟੀ ਦਿੰਦੇ ਤਾਂ ਲੋਕੀ ਉਹਨਾਂ ਤੋਂ ਸ਼ਾਸ਼ੀਆਂ ਬਾਰੇ ਗੱਲਾਂ ਪੁੱਛਦੇ, "ਉਹ ਸਾਰੇ ਕਿੰਨੇ ਨੇ?"
ਤੁਸੀਂ ਕਿੰਨੇ ਓ? ਉਹਨਾਂ ਕੋਲ ਕੀ ਹਥਿਆਰ ਨੇ? ਤੁਹਾਡੇ ਕੋਲ ਕੀ ਨੇ? ਗੜ੍ਹਵਾਲੀ ਇਸ ਗੱਲ ਤੋਂ ਬੜਾ ਚਿੜਦੇ ਕਿ ਕੈਂਪ ਦੇ ਲੋਕੀਂ ਸਾਹਸੀਆਂ ਨੂੰ ਉਹਨਾਂ ਦੇ ਮੁਕਾਬਲੇ ਦਾ ਸਮਝਦੇ ਹਨ। ਇਸ ਵਿੱਚ ਉਹ ਆਪਣੀ ਬੜੀ ਹੇਠੀ ਸਮਝਦੇ ਤੇ ਸਾਹਸੀਆਂ ਦੀ ਵਡਿਆਈ। ਫਿਰ ਦੂਸਰਾ ਦੌਰ ਆਇਆ। ਕੈਂਪ ਵਿੱਚ ਰਹਿੰਦਿਆਂ ਰਹਿੰਦਿਆਂ ਲੋਕਾਂ ਦੇ ਹੌਸਲੇ ਹੌਲੀ-ਹੌਲੀ ਟੁੱਟ ਗਏ ਸਨ। ਕਾਨੂੰਨ ਦਾ ਮਾਣ ਵੀ ਹੁਣ ਆਪਣੇ ਅਸਲੀ ਪੱਧਰ ਵੱਲ ਆ ਰਿਹਾ ਸੀ। ਜ਼ਿਲ੍ਹੇ ਦੇ ਪੁਲਿਸ ਅਫ਼ਸਰਾਂ ਨੂੰ ਚੂੰਕਿ ਹੁਣ ਕੈਂਪ ਤੋਂ ਕੋਈ ਖ਼ਤਰਾ ਨਹੀਂ ਸੀ ਰਿਹਾ, ਇਸ ਲਈ ਉਹਨਾਂ ਨੇ ਸਾਹਸੀਆਂ ਨੂੰ ਸਖ਼ਤੀ ਕਰਨ ਤੋਂ ਹਟਕ ਦਿੱਤਾ। ਗੜ੍ਹਵਾਲੀਆਂ ਨੂੰ ਜਦ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਦੇ ਸਿਰ ਵਿੱਚੋਂ ਸਮਝੋ ਜੂੰ ਮਰ ਗਈ। ਕੈਂਪ 'ਤੇ ਸਾਹਸੀਆਂ ਦਾ ਰੋਅਬ ਹੁਣ ਪਿੰਡ ਦੇ ਚੌਕੀਦਾਰ ਤੋਂ ਵੱਧ ਨਹੀਂ ਰਿਹਾ ਸੀ। ਉਹ ਐਵੇਂ ਫੋਕੇ ਹੀ ਬੰਦੂਕਾਂ ਲੈ ਕੇ ਭੌਂਦੇ ਰਹਿੰਦੇ। ਗੜ੍ਹਵਾਲੀਆਂ ਨੇ ਕੈਂਪ ਦੀਆਂ ਪੁਰਾਣੀਆਂ ਹੱਦਾਂ 'ਤੇ ਡੰਡੀਆਂ ਲਾ ਦਿੱਤੀਆਂ ਤੇ ਲੋਕੀਂ ਖਲ਼ਾਂ ਉੱਥੋਂ ਤੱਕ ਭੌਂਦੇ ਰਹਿੰਦੇ। ਝੰਡੀਆਂ ਸਾਹਮਣੇ ਹੋਣ ਕਰਕੇ ਸਾਹਸੀ ਕਿਸੇ ਨੂੰ ਐਵੇਂ ਹੀ ਫੜ ਕੇ ਹੁਣ ਇਹ ਨਹੀਂ ਆਖ ਸਕਦੇ ਸਨ ਕਿ ਉਹ ਕੈਂਪ ਦੀ ਹੱਦ ਤੋਂ ਬਾਹਰ ਵਾਰਦਾਤ ਕਰਨ ਚੱਲਿਆ ਸੀ। ਝੰਡੀਆਂ ਦੇ ਕੋਲ ਖਲੋ ਕੇ ਲੋਕੀਂ ਸਾਹਸੀਆਂ ਨੂੰ ਇੱਧਰ-ਉੱਧਰ ਪਹਿਰੇਦਾਰਾਂ ਵਾਂਗ ਭੌਂਦਾ ਦੇਖਦੇ ਰਹਿੰਦੇ। ਉਹਨਾਂ ਦੀ ਹੁਣ ਸਾਰੀ ਫੂਕ ਨਿਕਲ ਚੁੱਕੀ ਸੀ। ਆਪਸ ਬਾਰਕਾਂ ਵਿੱਚ ਤੇ ਸਾਹਸੀਆਂ ਦਾ ਅਸਲੋਂ ਕੋਈ ਰੋਹਬ ਨਹੀਂ ਸੀ। ਉਹਨਾਂ ਦੀਆਂ ਬੰਦੂਕਾਂ ਫ਼ੌਜ ਨੇ ਰੱਦ ਕੀਤੇ ਨਿਕੰਮੇ ਮਾਡਲ ਦੀਆਂ ਸਨ। ਗੜ੍ਹਵਾਲੀਆਂ ਨੂੰ ਚੂੰਕਿ ਇਹਨਾਂ ਬੰਦੂਕਾਂ ਦੀ ਅਸਲੀਅਤ ਦਾ ਪਤਾ ਸੀ, ਇਸ ਲਈ ਉਹਨਾਂ ਸਾਹਮਣੇ ਸਾਹਸੀਆਂ ਨੂੰ ਇਹ ਚੁੱਕਦਿਆਂ ਬੜੀ ਸ਼ਰਮ ਆਉਂਦੀ। ਰਾਈਫ਼ਲ ਸਫ਼ਾਈ ਵਾਲੇ ਦਿਨ ਗੜ੍ਹਵਾਲੀ ਆਪਣੀਆਂ ਵਧੀਆ ਨਵੀਆਂ ਬੰਦੂਕਾਂ ਵਿੱਚੋਂ ਫ਼ਖ਼ਰ ਨਾਲ ਪੁੱਲ-ਥਰੋਅ ਖਿੱਚਦੇ, ਫੇਰ ਉਹਨਾਂ ਨੂੰ ਕਾਕ ਕਰ ਕੇ ਘੋੜੇ ਦਬਾਉਂਦੇ ਤੇ ਫੇਰ ਇੱਕ ਨਖਰੇ ਜਿਹੇ ਨਾਲ ਸੇਫ਼ਟੀ ਕੈਚ ਲਾਉਂਦੇ ਤੇ ਦੂਰੋਂ ਵੇਖ ਰਹੇ ਸਾਹਸੀਆਂ ਦੇ ਮੂੰਹ ਵਿੱਚ ਪਾਣੀ ਭਰ ਆਉਂਦਾ। ਫੇਰ ਗੜ੍ਹਵਾਲੀਏ ਆਪਣੀਆਂ ਲਾਈਟ ਮਸ਼ੀਨ ਗੰਨਾਂ ਤੇ ਮਾਰਟਰਾਂ ਸਾਫ਼ ਕਰਦੇ ਤੇ ਕਦੀ ਹੈਂਡ ਗ੍ਰਨੇਡਾਂ ਨੂੰ ਖੋਲ੍ਹ ਕੇ ਉਹਨਾਂ ਦੇ ਸਪਰਿੰਗ ਟੈਸਟ ਕਰਦੇ। ਉਹਨਾਂ ਦਾ ਸਿਗਨੈਲਰ ਹਰ ਵੇਲੇ ਆਪਣੇ ਸੈੱਟ 'ਤੇ ਬੈਠਾ ਲਾਹੌਰ, ਅੰਮ੍ਰਿਤਸਰ ਵਿੱਚ ਆਪਣੇ ਬਟਾਲੀਅਨ ਦੀਆਂ ਹੋਰ ਕੰਪਨੀਆਂ ਨਾਲ ਗੱਲਾਂ ਕਰਦਾ ਰਹਿੰਦਾ। ਇਸ ਸਭ ਕੁਝ ਦੇ ਸਾਹਮਣੇ ਸਾਹਸੀ ਇਸ ਤਰ੍ਹਾਂ ਮਹਿਸੂਸ ਕਰਦੇ ਜਿਵੇਂ ਕੋਈ ਗ਼ਰੀਬ ਮੁੰਡਾ ਆਪਣੇ ਅਮੀਰ ਗੁਆਂਢੀ ਦੇ ਮੁੰਡੇ ਦੇ ਨਵਾਂ ਸਾਈਕਲ ਲੈਣ 'ਤੇ ਕਰਦਾ ਹੈ। ਦੋਹੇਂ ਧਿਰਾਂ ਦੀ ਆਪੋ ਵਿੱਚ ਕਦੇ ਕੋਈ ਝੜਪ ਨਹੀਂ ਹੋਈ ਸੀ, ਕਦੀ ਤਾਅਨੇ-ਮਿਹਣਿਆਂ ਤੱਕ ਵੀ ਨਹੀਂ ਅੱਪੜੇ ਸਨ। ਆਪੋ ਵਿੱਚ ਸਦਾ ਹੱਸ-ਹੱਸ ਕੇ ਗੱਲਾਂ ਕਰਦੇ, ਪਰ ਦਿਲਾਂ ਵਿੱਚ ਦੋਹਾਂ ਧਿਰਾਂ ਆਪਣੇ ਆਪ ਨੂੰ ਇੱਕ ਦੂਸਰੇ ਨਾਲ ਮੇਚਦੇ ਰਹਿੰਦੇ।
ਇਸ ਮੁਕਾਬਲੇ ਵਿੱਚ ਸ਼ਾਸ਼ੀ ਦਿਨੋਂ-ਦਿਨ ਹੌਲੇ ਹੁੰਦੇ ਜਾ ਰਹੇ ਸਨ ਤੇ ਇਸ ਤਰ੍ਹਾਂ ਲੱਗਦਾ ਸੀ ਕਿ ਕਿਸੇ ਦਿਨ ਉਹ ਆਪਣੇ ਆਪ ਨੂੰ ਆਪਣੇ ਦੇਸ਼ ਵਿੱਚ ਹੀ ਗੜ੍ਹਵਾਲੀਆਂ ਦੇ ਮੁਕਾਬਲੇ ਦਾ ਹੀ ਨਾ ਸਮਝਣਗੇ। ਨਹਿਰ ਗੋਗੀਰਾ ਬ੍ਰਾਂਚ ਐਵੇਂ ਨਾਂ ਦੀ ਹੀ ਬ੍ਰਾਂਚ ਸੀ। ਅਸਲ ਵਿੱਚ ਉਹ ਇੱਕ ਬੜੀ ਵੱਡੀ ਨਹਿਰ ਸੀ। ਜਦੋਂ ਇਸ ਦੇ ਗੱਡੀ ਵਾਲੇ ਪੁਲ ਤੋਂ ਗਲੇਲੀਆਂ ਦਾ ਪੈਰ ਧਰ-ਧਰ ਕੇ ਲੰਘਣਾ ਪੈਂਦਾ ਤਾਂ ਇਸ ਦੀ ਸੂਕਰ ਸੁਣ ਕੇ ਕਈਆਂ ਦੇ ਦਿਲ ਸਹਿਮ ਜਾਂਦੇ ਤੇ ਉਹ ਅਗਾਂਹ ਪੈਰ ਨਾ ਪੁੱਟਦੇ। ਕਿਹਾ ਜਾਂਦਾ ਸੀ ਕਿ ਇਸ ਵਿੱਚ ਡਿੱਗੇ ਟਾਂਗਿਆਂ ਦਾ ਨਾਂ-ਨਿਸ਼ਾਨ ਲੱਭਣਾ ਔਖਾ ਸੀ। ਫਸਾਦਾਂ ਦੇ ਦਿਨਾਂ ਵਿੱਚ ਹੋਰ ਨਹਿਰਾਂ ਵਾਂਗ ਇਸ ਵਿੱਚ ਵੀ ਬੜੇ ਮੁਰਦੇ ਰੁੜ੍ਹਦੇ ਆਏ ਸਨ। ਫਿਰ ਇਹ ਕੁਝ ਚਿਰ ਬੰਦ ਰਹੀ। ਬੰਦੀ ਖ਼ਤਮ ਹੋਣ ਪਿੱਛੋਂ ਜਦੋਂ ਇਹ ਨਵੇਂ ਸਿਰੇ ਚੱਲੀ ਤਾਂ ਮੁਰਦਿਆਂ ਜਾਂ ਲਹੂ ਦਾ ਕੋਈ ਨਿਸ਼ਾਨ ਨਹੀਂ। ਪਾਣੀ ਅਸਲੋਂ ਸਾਫ਼ ਤੇ ਨਿੱਤਰਿਆ ਹੋਇਆ ਆਉਂਦਾ ਸੀ। ਜਿਹੜੇ ਸਿਪਾਹੀ ਤਰਨਾ ਜਾਣਦੇ ਸਨ, ਉਹ ਇਸ ਵਿੱਚ ਚੋਖਾ-ਚੋਖਾ ਚਿਰ ਨਹਾਉਂਦੇ ਰਹਿੰਦੇ। ਇੱਕ ਦਿਨ ਦੁਪਹਿਰ ਵੇਲੇ ਇਸ ਵਿੱਚ ਇੱਕ ਲੋਥ ਤਰਦੀ ਰਹੀ। ਇਹ ਲੋਥ ਕਈ ਹਫ਼ਤਿਆਂ ਪਿੱਛੋਂ ਆਈ ਸੀ ਤੇ ਇਸ ਲਈ ਬੰਗਲੇ ਦੇ ਦੁਆਲੇ ਵੱਸਦੇ ਲੋਕਾਂ ਵਿੱਚ ਇਸ ਦਾ ਬੜਾ ਚਰਚਾ ਹੋਇਆ। ਜਿਸ ਨੇ ਸੁਣਿਆ, ਉਸ ਨੇ ਅਗਲੇ ਨੂੰ ਦੱਸਿਆ, ਪਰ ਬਹੁਤ ਹੈਰਾਨੀ ਕਿਸੇ ਨੂੰ ਨਾ ਹੋਈ। ਆਖ਼ਰ ਲੋਥਾਂ ਪਿਛਲੇ ਦਿਨੀਂ ਪਾਣੀ ਵਿੱਚ ਰੁੜ੍ਹਦੀਆਂ ਹੀ ਆ ਰਹੀਆਂ ਸਨ। ਇੱਕ ਦੋ ਦਿਨ ਹੋਰ ਲੰਘੇ ਤਾਂ ਫਿਰ ਇੱਕ ਦਿਨ ਸਵੇਰੇ ਤਿੰਨ ਲੋਥਾਂ ਥੋੜ੍ਹੀ-ਥੋੜ੍ਹੀ ਵਿੱਥ 'ਤੇ ਤਰਦੀਆਂ ਲੰਘੀਆਂ। ਉਸ ਦਿਨ ਅਸੀਂ ਨਹਿਰ ਦੀ ਪਟੜੀਓਂ ਪਟੜੀ ਨਨਕਾਣਾ ਸਾਹਿਬ ਜਾ ਰਹੇ ਸਾਂ। ਬੰਗਲੇ ਤੋਂ ਕੁਝ ਮੀਲਾਂ 'ਤੇ ਸਾਨੂੰ ਇਹ ਲੋਥਾਂ ਮਿਲੀਆਂ। ਜਦ ਅਸੀਂ ਲੌਢੇ ਸਮੇਂ ਮੁੜ ਕੇ ਆਏ ਤਾਂ ਇਹ ਹੌਲੀ-ਹੌਲੀ ਤਰਦੀਆਂ ਮਸਾਂ ਅਜੇ ਮਾਨਾਂਵਾਲੇ ਦੀ ਸੇਧ 'ਤੇ ਹੀ ਅੱਪੜੀਆਂ ਸਨ। ਅਸਾਂ ਇਹ ਗਵੇੜ ਲਾਇਆ ਕਿ ਇਹ ਲਾਸ਼ਾਂ ਕਸ਼ਮੀਰ ਦੀ ਲੜਾਈ ਵਿੱਚ ਮਾਰੇ ਗਏ ਆਦਮੀਆਂ ਦੀਆਂ ਨੇ। ਜਦ ਅਸੀਂ ਵਾਪਸ ਕੈਂਪ ਵਿੱਚ ਅੱਪੜੇ ਤੇ ਉੱਥੇ ਵੀ ਇਹਨਾਂ ਲੋਥਾਂ ਦਾ ਹੀ ਰੌਲਾ ਸੀ। ਇਹ ਗੱਲ ਧੁੰਮੀ ਹੋਈ ਸੀ ਕਿ ਇਹ ਲਾਸ਼ਾਂ, ਜਿਹੜੀਆਂ ਲਾਸ਼ਾਂ ਅੱਜ-ਕੱਲ੍ਹ ਰੁੜ੍ਹਦੀਆਂ ਆਉਂਦੀਆਂ ਨੇ, ਉਹ ਕਸ਼ਮੀਰ ਦੀ ਲੜਾਈ ਵਿੱਚ ਮਾਰੇ ਲੋਕਾਂ ਦੀਆਂ ਨੇ। ਬੰਗਲੇ ਦੇ ਦੁਆਲੇ ਹੁਣ ਇਹ ਖ਼ਿਆਲ ਆਮ ਸੀ ਕਿ ਇਹੋ ਜਿਹੀਆਂ ਲੋਥਾਂ ਰੋਜ਼ ਆਇਆ ਕਰਨਗੀਆਂ। ਕਸ਼ਮੀਰ ਦੀ ਲੜਾਈ ਬਾਰੇ ਗੜ੍ਹਵਾਲੀਆਂ ਤੇ ਸ਼ਾਸ਼ੀਆਂ ਦੀਆਂ ਕਈ ਵੇਰਾਂ ਬਹਿਸਾਂ ਹੋਈਆਂ ਸਨ। ਸ਼ਾਸ਼ੀ ਕਹਿੰਦੇ ਸਨ ਕਿ ਕਸ਼ਮੀਰ ਵਿੱਚ ਹਿੰਦੁਸਤਾਨੀ ਫ਼ੌਜਾਂ ਹਾਰ ਰਹੀਆਂ ਨੇ। ਇਹ ਗੱਲ ਇਹ ਪਾਕਿਸਤਾਨੀ ਅਖ਼ਬਾਰਾਂ ਤੋਂ ਪੜ੍ਹਦੇ ਸਨ। ਗੜ੍ਹਵਾਲੀਆਂ ਦਾ ਸਿਗਨੇਲਰ ਵੀ ਆਪਣੇ ਵਾਇਰਲੈੱਸ ਸੈੱਟ 'ਤੇ ਰੋਜ਼ ਹਿੰਦੁਸਤਾਨੀ ਖ਼ਬਰਾਂ ਸੁਣਦਾ ਤੇ ਫਿਰ ਸਾਰਿਆਂ ਨੂੰ ਦੱਸਦਾ ਕਿ ਹਿੰਦੁਸਤਾਨੀ ਫ਼ੌਜਾਂ ਜਿੱਤ ਰਹੀਆਂ ਨੇ। ਉਹ ਕਹਿੰਦਾ ਕਿ ਮੈਂ ਹਿੰਦੁਸਤਾਨੀ ਖ਼ਬਰਾਂ ਲਾਵਾਂਗਾ, ਜਿਸਦੀ ਮਰਜ਼ੀ ਹੈ ਆ ਕੇ ਸੁਣ ਲਵੇ। ਸਾਡਾ ਰੇਡੀਓ ਥਾਵਾਂ ਦੇ ਨਾਂ ਲੈ-ਲੈ ਕੇ ਦੱਸਦਾ ਹੈ ਕਿ ਪਾਕਿਸਤਾਨੀ ਪਿੱਛਾਂ ਹਟ ਰਹੇ ਹਨ। ਸ਼ਾਸ਼ੀ ਵੀ ਹੁਣ ਕੰਨੋ-ਕੰਨ ਸੁਣ ਰਹੇ ਸਨ ਕਿ ਮੁੱਢਲੀਆਂ ਜਿੱਤ ਪਿੱਛੋਂ ਪਾਕਿਸਤਾਨੀ ਜਗ੍ਹਾ ਛੱਡ ਰਹੇ ਨੇ ਤੇ ਹਿੰਦੁਸਤਾਨੀ ਖੋਹਿਆ ਹੋਇਆ ਇਲਾਕਾ ਵਾਪਸ ਲੈ ਰਹੇ ਨੇ। ਬੰਗਲੇ ਦੀ ਧਰਤੀ 'ਤੇ ਹੁਣ ਗੜ੍ਹਵਾਲੀਆਂ ਦੇ ਪੈਰ ਦਿਨੋਂ-ਦਿਨ ਜੰਮ ਰਹੇ ਤੇ ਸ਼ਾਸ਼ੀਆਂ ਦੇ ਦਿਨੋਂ-ਦਿਨ ਉੱਖੜ ਰਹੇ ਸਨ। ਪਹਿਲਾਂ ਉਹ ਕਿਸੇ ਇਕੱਲੇ-ਦੁਕੱਲੇ ਗੜ੍ਹਵਾਲੀ ਦੇ ਸਾਹਮਣੇ ਉਹਨਾਂ ਦੀ ਬੋਲੀ ਦੀਆਂ ਸਾਂਗਾਂ ਲਾ ਲਿਆ ਕਰਦੇ ਸਨ। ਹੁਣ ਉਹ ਇਹ ਕੰਮ ਵੀ ਛੱਡ ਗਏ ਸਨ। ਗੜ੍ਹਵਾਲੀਆਂ ਦੀਆਂ ਭੱਬਰ-ਭੱਬਰ ਕਰਦੀਆਂ ਮੋਟਰਾਂ, ਉਹਨਾਂ ਦੇ ਸ਼ਿਕਾਰ ਖੇਡਦੇ ਅਫ਼ਸਰਾਂ ਦੀਆਂ ਚੱਲਦੀਆਂ ਗੋਲੀਆਂ, ਉਹਨਾਂ ਲਈ ਦੂਰੋਂ-ਦੁਰੇਡਿਓਂ ਆਉਂਦੇ ਉਚੇਚੇ ਰਾਸ਼ਨ ਦੇ ਟਰੱਕ ਤੇ ਉਹਨਾਂ ਦੀਆਂ ਵਾਇਰਲੈੱਸ ਸੈੱਟ ਬੰਗਲੇ ਦੇ ਵਾਯੂ-ਮੰਡਲ 'ਤੇ ਛਾਏ ਰਹਿੰਦੇ। ਸ਼ਾਸ਼ੀਆਂ ਦੀਆਂ ਵਰਦੀਆਂ ਆਮ ਕਰ ਕੇ ਮੈਲੀਆਂ ਤੇ ਪੁਰਾਣੀਆਂ ਹੁੰਦੀਆਂ ਤੇ ਉਹਨਾਂ ਦੀਆਂ ਬੰਦੂਕਾਂ ਘਟੀਆ, ਜਿਨ੍ਹਾਂ ਨੂੰ ਉਹ ਦਿਲੋਂ ਨਫ਼ਰਤ ਕਰਦੇ, ਕਿਉਂਕਿ ਉਹਨਾਂ ਵੀ ਫ਼ੌਜ ਦੀਆਂ ਵਧੀਆ ਬੰਦੂਕਾਂ ਚਲਾਈਆਂ ਹੋਈਆਂ ਸਨ। ਇਹਨਾਂ ਬੰਦੂਕਾਂ ਕਰਕੇ ਉਹ ਆਪਣੇ ਆਪ ਨੂੰ ਵੀ ਘਟੀਆ ਸਮਝਣ ਲੱਗ ਪਏ ਸਨ। ਹੁਣ ਤੇ ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਧੁੱਪ ਉਹਨਾਂ ਦੇ ਅੰਦਰ ਵੜ ਆਈ ਹੈ। ਇੱਕ ਦਿਨ, ਅਜੇ ਮਸਾਂ ਦਿਨ ਚੜ੍ਹਿਆ ਸੀ, ਨਾ ਸ਼ਾਸ਼ੀ ਤੇ ਨਾ ਗੜ੍ਹਵਾਲੀ ਅਜੇ ਕਿਸੇ ਕੰਮ ਲੱਗੇ ਸਨ, ਸਗੋਂ ਨਹਿਰ ਦੇ ਕੰਢੇ ਇੱਧਰ-ਉੱਧਰ ਜੰਗਲ-ਪਾਣੀ ਫਿਰ ਰਹੇ ਸਨ ਕਿ ਇੱਕ ਹੋਰ ਲੋਥ ਦੂਰੋਂ ਆਉਂਦੀ ਦਿਸੀ। ਇਹ ਲੋਥ ਵੀ ਕਸ਼ਮੀਰ ਤੋਂ ਆਈ ਸੀ, ਜਿੱਥੇ ਲੜਾਈ ਲੱਗੀ ਹੋਈ ਸੀ। ਇੱਕ ਮੋਘੇ 'ਤੇ ਖਲੋ ਕੇ ਚੋਖੇ ਸਾਰੇ ਸਿਪਾਹੀ ਇਸ ਰੁੜ੍ਹਦੀ ਆਉਂਦੀ ਲਾਸ਼ ਨੂੰ ਵੇਖਣ ਲੱਗ ਪਏ। ਇੱਥੇ ਖਲੋਤਿਆਂ ਇੱਕ ਸ਼ਾਸ਼ੀ ਦਾ ਮਨ ਲੋਥ ਤੋਂ ਪਿੱਛਾ ਟੁਰਦਾ-ਟੁਰਦਾ ਕਸ਼ਮੀਰ ਅੱਪੜ ਗਿਆ, ਜਿੱਥੋਂ ਇਹ ਲਾਸ਼ ਆਈ ਸੀ, ਜਿੱਥੇ ਬੰਦੇ ਮਰ ਰਹੇ ਸਨ, ਹਿੰਦੂ ਤੇ ਮੁਸਲਮਾਨ। ਜਿਸ ਬੰਦੇ ਦੀ ਇਹ ਲਾਸ਼ ਸੀ, ਉਹ ਭਲਾ ਹਿੰਦੂ ਸੀ ਕਿ ਮੁਸਲਮਾਨ? ਉਸ ਨੇ ਦਿਲ ਵਿੱਚ ਸੋਚਿਆ ਤੇ ਫਿਰ ਉੱਚੀ ਕਿਹਾ, "ਆਓ ਭਈ ਦੇਖੀਏ ਹਿੰਦੂ ਏ ਕਿ ਮੁਸਲਮਾਨ।" ਉਸ ਦੀ ਇਹ ਗੱਲ ਸੁਣ ਕੇ ਮੈਨੂੰ ਕੁਝ ਹੈਰਾਨੀ ਜਿਹੀ ਹੋਈ। ਇਹ ਰੁੜ੍ਹਦੇ ਆਉਂਦੇ ਫੁੱਲੇ ਹੋਏ ਪਿਲ-ਪਿਲ ਕਰਦੇ ਮੁਰਦੇ ਵੀ ਹਿੰਦੂ ਮੁਸਲਮਾਨ ਹੋ ਸਕਦੇ ਨੇ, ਇਹ ਮੈਨੂੰ ਪਹਿਲਾਂ ਕਦੀ ਖ਼ਿਆਲ ਨਹੀਂ ਆਇਆ ਸੀ। ਪਰ ਹੋ ਕਿਉਂ ਨਹੀਂ ਸਕਦੇ ਸਨ? ਜੇ ਲੜਨ ਵਾਲੇ ਬੰਦੇ ਹਿੰਦੂ ਜਾਂ ਮੁਸਲਮਾਨ ਸਨ ਤਾਂ ਉਹਨਾਂ ਨਹਿਰਾਂ ਵਿੱਚ ਰੁੜ੍ਹਦੇ ਮੁਰਦੇ ਵੀ ਹਿੰਦੂ ਜਾਂ ਮੁਸਲਮਾਨ ਸਨ। ਪਲੋ-ਪਲੀ ਵਿੱਚ ਉਹ ਸ਼ਾਸ਼ੀ ਕੱਪੜੇ ਲਾਹ ਕੇ ਨਹਿਰ ਵਿੱਚ ਜਾ ਵੜਿਆ ਤੇ ਉਸ ਮੁਰਦੇ ਨੂੰ ਹੱਥਾਂ ਨਾਲ ਧਿੱਕ-ਧਿੱਕ ਕੇ ਕੰਢੇ ਵੱਲ ਲਿਆਉਣ ਲੱਗ ਪਿਆ। ਅਸੀਂ ਵੀ ਸਾਰੇ ਹੌਲੀ-ਹੌਲੀ ਟੁਰਦੇ ਉੱਥੇ ਜਾ ਅੱਪੜੇ, ਜਿੱਥੇ ਮੁਰਦਾ ਕੰਢੇ ਲੱਗਣਾ ਸੀ। ਉਸ ਨੂੰ ਧਰੂਹ ਕੇ ਅਸਾਂ ਪੱਟੜੀ 'ਤੇ ਲਟਾ ਦਿੱਤਾ। ਫੁੱਲ ਕੇ ਉਸ ਦੀ ਹਰ ਸ਼ੈਅ ਮੋਟੀ-ਮੋਟੀ ਤੇ ਡਰਾਉਣੀ ਹੋ ਗਈ ਸੀ। ਉਸ ਦੀ ਖੱਲ ਪੱਛੀ-ਪੱਛੀ ਤੇ ਪਿਲ-ਪਿਲ ਕਰ ਰਹੀ ਸੀ।
ਉਸ ਕੋਲੋਂ ਬੋ ਵੀ ਆ ਰਹੀ ਸੀ, ਪਰ ਉਸ ਵੇਲੇ ਕਿਸੇ ਦਾ ਇਸ ਗੱਲ ਵੱਲ ਧਿਆਨ ਨਾ ਗਿਆ। ਹਰ ਇੱਕ ਦੇ ਮਨ ਵਿੱਚ ਇਹ ਸਵਾਲ ਸੀ, ਇਹ ਹਿੰਦੂ ਹੈ ਕਿ ਮੁਸਲਮਾਨ? ਇੱਕ ਸ਼ਾਸ਼ੀ ਨੇ ਝਟਪਟ ਉਸ ਦੀ ਨਿੱਕਰ ਦੇ ਬਟਨ ਖੋਲ੍ਹਣੇ ਸ਼ੁਰੂ ਕੀਤੇ ਤੇ ਅਸਾਂ ਸਾਰਿਆਂ ਇਸ ਇਮਤਿਹਾਨ ਦੇ ਨਤੀਜੇ ਵੱਲ ਅੱਖਾਂ ਲਾ ਦਿੱਤੀਆਂ। "ਲਓ, ਮੁਰਦਾ ਤੇ ਸਾਫ਼ ਹਿੰਦੂ ਸੀ।" ਉੱਥੇ ਖੜ੍ਹੇ ਸ਼ਾਸ਼ੀਆਂ ਦੇ ਚਿਹਰੇ ਇੱਕਦਮ ਖਿੜ ਗਏ ਤੇ ਗੜ੍ਹਵਾਲੀਆਂ ਦੇ ਡਿੱਗ ਗਏ। "ਹਿੰਦੂ ਸੀ ਵਿਚਾਰਾ," ਇੱਕ ਸ਼ਾਸ਼ੀ ਨੇ ਜੇਤੂ ਹਮਦਰਦੀ ਨਾਲ ਕਿਹਾ। "ਆਹੋ," ਦੋ ਹੋਰ ਸ਼ਾਸ਼ੀਆਂ ਨੇ ਸਿਰ ਹਿਲਾ ਕੇ ਤਾਈਦ ਕੀਤੀ। ਕਿਸੇ ਗੜ੍ਹਵਾਲੀ ਨੇ ਇਸ ਗੱਲ ਨੂੰ ਟੋਕਿਆ ਨਾ। ਸ਼ਾਸ਼ੀਆਂ ਨੇ ਮੁਰਦੇ ਨੂੰ ਫਿਰ ਪਾਣੀ ਵਿੱਚ ਰੋੜ੍ਹ ਦਿੱਤਾ ਤੇ ਉਹ ਉਸੇ ਤਰ੍ਹਾਂ ਹੀ ਪਾਣੀ ਵਿੱਚ ਤਰਨ ਲੱਗ ਪਿਆ, ਜਿਵੇਂ ਉਹ ਕੋਈ ਜਲ-ਜੰਤੂ ਹੀ ਸੀ। ਇਸ ਤੋਂ ਸ਼ਾਸ਼ੀਆਂ ਦਾ ਸਾਰਾ ਸਹਿਮ ਜਾਂਦਾ ਰਿਹਾ। ਉਹਨਾਂ ਦੀਆਂ ਬੈਰਕਾਂ ਦਾ ਵਾਯੂਮੰਡਲ ਵੀ ਬਦਲ ਗਿਆ। ਹੁਣ ਉਹ ਮਾਘੇ ਮਾਰ-ਮਾਰ ਕੇ ਕਵਾਲੀਆਂ ਪੜ੍ਹਦੇ ਤੇ ਬੋਲੀਆਂ ਪਾਉਂਦੇ। ਉਸ ਮੁਰਦੇ ਨੇ ਉਹਨਾਂ ਵਿੱਚ ਬੜੀ ਜਾਨ ਪਾ ਦਿੱਤੀ ਸੀ। Thank you. Please like, share and subscribe.